ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮੇਰੇ ਵੀਰੋ ਅੱਜ 3 ਤਰੀਕ ਹੈ 3 ਮਾਰਚ ਹੈ ਔਰ ਇੱਕ ਦਿਨ ਛੱਡ ਕੇ 5 ਤਰੀਕ ਨੂੰ ਪੰਜਾਬ ਦਾ ਤੀਜਾ ਬਜਟ ਹਰਪਾਲ ਚੀਮਾ ਸਾਹਿਬ ਔਰ ਭਗਵੰਤ ਮਾਨ ਜੀ ਦੀ ਸਰਕਾਰ ਪੇਸ਼ ਕਰਨ ਲੱਗੀ ਹੈ ਵੈਸੇ ਤਾਂ ਸਾਰੇ ਜਾਣਦੇ ਹੈ ਕਿ ਮੈਂ ਭਗਵੰਤ ਮਾਨ ਨੂੰ ਇਹ ਗੱਲ ਕਹਿਣਾ ਕਿ ਇਸ ਤੋਂ ਵੱਡਾ ਪਲਟੂ ਰਾਮ ਕੋਈ ਨਹੀਂ ਇਸ ਤੋਂ ਬਾਅਦ ਸ਼ਾਇਦ ਸਫੇਦ ਝੂਠ ਬੋਲਣਾ ਜੇ ਕਿਸੇ ਨੂੰ ਸਿਖਾਉਣਾ ਹੋਵੇ ਤੇ ਉਹ ਆਮ ਆਦਮੀ ਪਾਰਟੀ ਭਗਵੰਤ ਮਾਨ ਬ੍ਰਾਂਡ ਸਕੂਲ ਆਫ ਐਕਸਲੈਂਸ ਚ ਆ। ਔਰ ਇਹ ਗੱਲ ਮੈਂ ਕਿਉਂ ਕਹਿ ਰਿਹਾ ਕਿਉਂਕਿ ਕੱਲ ਇੱਕ ਬੜੀ ਵੱਡੀ ਮਹਾਨ ਰੈਲੀ ਕਰ ਰਹੀ ਹੈ ਸਾਡੇ ਸੀਪੀਐਫ ਕਰਮਚਾਰੀ ਯੂਨੀਅਨ ਵਾਲੇ। ਜਿਨ੍ਹਾਂ ਨਾਲ ਸ਼ਾਇਦ ਜਿੰਨਾ ਵੱਡਾ ਧੋਖਾ ਉਹਨਾਂ ਨਾਲ ਕੀਤਾ ਉਹਨਾਂ 'ਚ ਵੱਡਾ ਧੋਖਾ ਹੋਰ ਕਈਆਂ ਨਾਲ ਵੀ ਕੀਤਾ ਤਾਂ ਬੜਿਆਂ ਨਾਲ ਹੈ ਮਗਰ ਸ਼ਾਇਦ ਇਸ ਕਿਸਮ ਦਾ ਮਜ਼ਾਕ ਨਹੀਂ ਹੋਇਆ ਸੀਪੀਐਫ ਕਰਮਚਾਰੀ ਯੂਨੀਅਨ ਕੋਲੋਂ ਇਹਨਾਂ ਨੇ ਕਹਿ ਕੇ ਵੀਡੀਓ ਚੜਾਈਆਂ ਮੈਂ ਉਹ ਵੀ ਡੇਟ ਸ਼ੇਅਰ ਕਰੂੰਗਾ ਕਿਵੇਂ ਉਹਨਾਂ ਤੋਂ ਧੰਨਵਾਦੀ ਆਪਦੇ ਮੈਸੇਜ ਪੁਆਏ ਕਿ ਅਸੀਂ ਬੜਾ ਧੰਨਵਾਦ ਕਰਦੇ ਹਾਂ ਭਗਵੰਤ ਮਾਨ ਦਾ ਰਵਿੰਦ ਕੇਜਰੀਵਾਲ ਦਾ ਜਿਨ੍ਹਾਂ ਨੇ ਪੁਰਾਣੀ ਪੈਨਸ਼ਨ ਬਹਾਲ ਕਰਤੀ ਔਰ ਲੱਖਾਂ ਹੀ ਮੁਲਾਜ਼ਮ ਇਹਦੇ ਨਾਲ ਪ੍ਰਭਾਵਿਤ ਆ ਮੈਂ 1 ਬਾਈ 1 ਇਹ ਗੱਲਾਂ ਦਿਖਾਉਂਗਾ ਤੁਹਾਨੂੰ ਆ ਪੰਜਾਬ ਸਰਕਾਰ ਦਾ ਵੇਖੋ ਕਿ ਇਹਨਾਂ ਦੇ ਕਾਗਜ਼ਾਂ ਪੱਤਰਾਂ ਦਾ ਹੁਣ ਕੋਈ ਮੁੱਲ ਨਹੀਂ ਰਹਿ ਗਿਆ ਆ ਨੋਟੀਫਿਕੇਸ਼ਨ ਹੈ ਜੀ ਨੋਟੀਫਿਕੇਸ਼ਨ ਦੀ ਤਰੀਕ ਹੈ 18 ਨਵੰਬਰ 2022 ਮੈਂ ਆਪ ਦੀ ਇਹ ਸਾਰੀਆਂ ਚੀਜ਼ਾਂ ਸ਼ੇਅਰ ਕਰੂੰਗਾ ਜਿੱਥੇ ਇਹਨਾਂ ਨੇ ਕਹਿੰਦੇ ਅਸੀਂ ਨੋਟੀਫਾਈ ਕਰਤਾ ਕਿ ਪ੍ਰਾਣੀ ਪੈਨਸ਼ਨ ਬਹਾਲ ਹੋ ਗਈ ਉਹਨੇ ਬੜੇ ਧਿਆਨ ਰੱਖਣ ਵਾਲੀ ਗੱਲ ਹੈ ਕਿ ਵਾਏ 2022 ਕਿਉਂਕਿ ਗੁਜਰਾਤ ਦੀਆਂ ਇਲੈਕਸ਼ਨਾਂ ਆਉਣੀਆਂ ਸੀ हिमाचल प्रदेश ਦੀਆਂ ਇਲੈਕਸ਼ਨਾਂ ਆ ਰਹੀਆਂ ਸੀ ਉਹਨਾਂ ਨੇ ਇੱਕ ਮੈਸੇਜ ਦੇਣਾ ਸੀ ਕਿ ਭਾਈ ਜੇ ਤੁਸੀਂ ਆਮ ਆਦਮੀ ਪਾਰਟੀ ਨੂੰ ਚੁਣਦੇ ਹੋ ਤੇ ਅਸੀਂ ਜਿਵੇਂ ਪੰਜਾਬ 'ਚ 올ਡ ਪੈਨਸ਼ਨ ਬਹਾਲ ਕਰਤੀ ਐ ਅਸੀਂ ਗੁਜਰਾਤ ਤੇ ਹਿਮਾਚਲ 'ਚ ਵੀ ਕਰਾਂਗੇ ਮਗਰ ਗੁਜਰਾਤ ਤੇ ਹਿਮਾਚਲ ਵਾਲੇ ਸਿਆਣੇ ਰਹਿ ਇਹਨਾਂ ਦੀਆਂ ਲੂੰਬੜ ਚਾਲਾਂ 'ਚ ਨਹੀਂ ਆਏ ਕਿਉਂਕਿ ਅੱਜ ਤੱਕ ਇਹ ਸੀਪੀਐਫ ਯੂਨੀਅਨ ਕੱਲ ਵੀ ਧਰਨਾ ਦੇਣ ਲੱਗੀ ਔਰ ਧਰਨਾ ਦੇਣ ਦਾ ਕਾਰਨ ਇਹ ਆ ਕਿ ਇਹਨਾਂ ਨੇ 9 ਦਸੰਬਰ 2023 ਨੂੰ ਮਹੌਲੀ ਚ ਗਰੇਲੀ ਕੀਤੀ ਜਿੱਤੋਂ ਬਾਅਦ ਇਹਨਾਂ ਨੂੰ ਮੈਸੇਜ ਆਇਆ ਮੁੱਖ ਮੰਤਰੀ ਸਾਹਿਬ ਦੇ ਦਫ਼ਤਰ ਵੱਲੋਂ ਕਿ ਤੁਹਾਡੇ ਨਾਲ ਮੀਟਿੰਗ ਕਰਾਂਗੇ ਪਹਿਲਾਂ 4123 ਰੱਖੀ ਗਈ ਫਿਰ 29123 ਰੱਖੀ ਗਈ ਫਿਰ 5223 ਰੱਖੀ ਗਈ ਤੇ ਹੁਣ ਕਹਿੰਦੇ 53 2023 ਨੂੰ ਕਰਾਂਗੇ ਭਾਈ ਉਹ ਦਿਨ ਤਾਂ ਬਜਟ ਪੇਸ਼ ਹੋ ਜਾਣਾ ਤੇ ਜੇ ਉਹਦੇ 'ਚ ਤੁਸੀਂ ਰੱਖਿਆ ਹੀ ਨਹੀਂ ਕੁਝ ਬਜਟਰੀ ਪ੍ਰੋਵੀਜ਼ਨਸ ਹੀ ਨਹੀਂ ਰੱਖੀਆਂ ਤੇ ਤੁਸੀਂ ਇਹਨਾਂ ਨੂੰ ਦੇਣਾ ਕੀ ਹੈ ਚਲੋ ਇਹ ਗੱਲ ਮੈਂ ਬਾਅਦ ਚ ਵੀ ਸਾਂਝੀ ਕਰੂੰਗਾ ਵੇਖੋ ਮਜ਼ਾਕ ਕਿਵੇਂ ਕਰਦੇ ਆ ਆ ਰਾਗਵ ਚੱਡਾ ਸਾਹਿਬ ਜਿਹੜੇ ਇਹਨਾਂ ਦੇ ਸੁਪਰ ਸੀਐਮ ਸਾਹਿਬ ਨੇ ਇਹਨਾਂ ਨੇ 21 ਅਕਤੂਬਰ 2022 ਚ ਟਵੀਟ ਕਰਕੇ ਇਹ ਗੱਲ ਕਹੀ ਸ਼ਾਈਨਿੰਗ ਅਗੇਂਸਟ ਆਲ ਆਰਟਸ ਸੀਐਮ ਭਗਵੰਤ ਮਾਨ ਹੈਸ ਟੇਕਨ ਅ ਲਾਇਨ ਹਾਰਟਡ ਡਿਸੀਜਨ ਟੂ ਰੀਇਨਸਟੇਟ 올 ਪੈਨਸ਼ਨ ਸਕੀਮ ਇਹ ਟਵੀਟ ਕਰਦੇ ਆ ਟੂ ਆਲ ਦਾ ਗਵਰਨਮੈਂਟ empioyes ਇਨ ਗੁਜਰਾਤ ਐਂਡ ਹਿਮਾਚਲ ਪ੍ਰਦੇਸ਼ ਫਾਈਟਿੰਗ ਫॉर ਓਪੀਐਸ ਹੇਅਰ ਅਰਵਿੰਦ ਕੇਜਰੀਵਾਲ ਜੀਸ ਇਨਵਾਇਬਲ ਗਾਰੰਟੀ ਵਾਂਸ ਵੀ ਕਮ ਟੂ ਪਾ ਵੀਲ ਰੀਇਨਸਟੇਟ ਓਪੀਐਸ ਐਂਡ ਸਕ੍ਰੈਪ ਨਿਊ ਪੈਨਸ਼ਨ ਸਕੀਮ 1 ਅਕਤੂਬਰ ਦੀ ਟਵੀਟ ਸੀ ਉਸ ਤੋਂ ਬਾਅਦ ਇਹ ਗੁਜਰਾਤ ਜਾਂਦੇ ਨੇ ਇਹ ਡਰਾਮੇ ਨੂੰ ਲੈ ਕੇ ਡੇਅਰ ਗੁਜਰਾਤੀਸ ਆਪ ਗਵਰਨਮੈਂਟ ਇਨ ਪੰਜਾਬ ਹੈਜ਼ ਨੋਟੀਫਾਈਡ ਇੰਪਲੀਮੈਂਟੇਸ਼ਨ ਆਫ ਓਪੀਐਸ ਸਕੀਮ securing future of 1.7 lakh 5 plus government employees r kejriwal ki guarantee for gujarat government employees aapil implement ops in gujarat ko after forming government jo kaha wo kiya raghav chawda sahab jinni thodi guarantee ch jhooth hai aur jinni thodi zaman ch aam aadmi party di jhooth ch hai bhi koi record todi kam hai 25 november 18 ਦੀ ਨੋਟੀਫਿਕੇਸ਼ਨ ਔਰ 25 ਦੀ ਟਵੀਟ ਫਿਰ ਆ ਤਿੰਨੇ ਵਜ਼ੀਰ ਆ ਤਿੰਨੇ ਇੱਕ ਤਾਂ ਨਾ ਦਾ ਅਨਮੋਲ ਹੀਰਾ ਤਮਾਤਰ ਉਹ ਬੈਠਿਆ ਨਾਲ ਜਿਹੜਾ ਭਗਵੰਤ ਮਾਨ ਸਾਹਿਬ ਦੀ ਅੱਖਾਂ ਤੇ ਕੰਨ ਨੇ ਉਹਨੂੰ ਵਿੱਚ ਬਿਠਾ ਕੇ ਇਹ ਟਵੀਟ ਕੀ ਕਰ ਰਹੇ ਆ ਜੀ ਲੰਮੇ ਸਮੇਂ ਤੋਂ ਮੁਲਾਜ਼ਮ ਦੀ ਇਹ ਅਹਿ ਮੰਗਾ ਤੇ ਮੋਹਰ ਲਗਾਉਂਦੇ ਹੋਏ ਪੁਰਾਣੀ ਪੈਨਸ਼ਨ ਸਕੀਮ ਦੀ ਬਹਾਲੀ ਕੀਤੀ ਗਈ ਹੈ ਦੱਸੋ ਯਾ ਵਜੀਰੇ ਇਸ ਕਿਸਮ ਦਾ ਝੂਠ ਬੋਲਣ ਪੰਜਾਬ ਦੇ ਲੋਕਾਂ ਦੇ ਖਜ਼ਾਨੇ ਤੇ ਚੱਲਣ ਵਾਲੀ ਸਰਕਾਰ ਲੋਕਾਂ ਦੇ ਰਹਿਮੋ ਕਰਮ ਤੇ ਚੱਲਣ ਵਾਲੀ ਸਰਕਾਰ ਤੇ ਲੋਕਾਂ ਦੇ ਨਾਲ ਹੀ ਮਜਾਕ ਲੋਕਾਂ ਦੇ ਨਾਲ ਝੂਠ ਆ ਮੈਂ ਬਾਰ ਬਾਰ ਵਿਖਾਉਂਗਾ ਇਹ ਗੱਲਾਂ ਕਿ ਇਹ ਕੇਸ ਕਿਸਮ ਦਾ ਸਫੇਦ ਝੂਠ ਬੋਲਦੇ ਆ ਇੱਕ 21 24 ਅਗਸਤ 21 2021 ਦੀ ਹੈ ਕੈਪਟਨ ਸਾਹਿਬ ਦੇ ਖਿਲਾਫ ਇਸ ਯੂਨੀਅਨ ਨੇ ਸੀਪੀਐਫ ਯੂਨੀਅਨ ਨੇ ਬੜੀ ਵੱਡੀ ਵਿਸ਼ਾਲ ਰੈਲੀ ਪਟਿਆਲੇ ਜ਼ਿਲ੍ਹੇ ਚ ਕੀਤੀ ਉਹਦੇ ਮੁੱਖ ਮੰਤਰੀ ਸਾਹਿਬ ਉਹ ਤੋਂ ਕੈਪਟਨ ਮੁਰਿੰਦਰ ਸੰਸਨ ਆਹ ਫੋਟੋ ਹੈ ਹਰਪਾਲ ਚੀਮਾ ਤੇ ਇਹਨਾਂ ਦਾ ਇੱਕ ਬਰਸ਼ਟ ਮੰਡੀ ਬੋਰਡ ਦੇ ਚੇਅਰਮੈਨ ਇਹ ਜਾ ਕੇ ਉੱਥੇ ਕਹਿੰਦੇ ਆ ਕਿ ਸਾਡੀ ਸਰਕਾਰ ਬਣ ਲੈਣ ਦਿਓ ਅਸੀਂ ਇਹਨੂੰ ਪੂਰਾ ਕਰਾਂਗੇ ਮੈਂ ਪੁੱਛਣਾ ਚਾਹੁੰਦਾ ਚੀਮਾ ਸਾਹਿਬ ਤੀਜਾ ਬਜਟ ਪੇਸ਼ ਕਰਨ ਲੱਗੇ ਹੋ ਪਤਾ ਨਹੀਂ ਚੌਥਾ ਤੁਸੀਂ ਕਰਨਾ ਕਿ ਨਹੀਂ ਕਰਨਾ ਇਹਨਾਂ ਚ ਤਾਂ ਤੁਹਾਡੇ ਤੋਂ ਰੱਖਿਆ ਨਹੀਂ ਕਿ ਹਾਲੇ ਤੱਕ ਇਹਨਾਂ ਨੂੰ ਨੋਟੀਫਿਕੇਸ਼ਨ ਕਰਤੀ ਮਗਰ ਜੋ ਪ੍ਰੋਵੀਜ਼ਨਸ ਬਣਦੇ ਨੇ ਜਾਂ ਇਹਨਾਂ ਨੂੰ ਜੋ ਲਾਭ ਬਣਦਾ ਉਹ ਹਵਾਈ ਨੋਟੀਫਿਕੇਸ਼ਨ ਹੀ ਸੀ ਕਿਉਂਕਿ ਇਹਨਾਂ ਨੂੰ ਮਿਲਿਆ ਦਾ ਕੱਖ ਨਹੀਂ ਅੱਜ ਵੀ ਵਿਚਾਰੇ ਧਰਨਾ ਦਿੰਦੇ ਫਿਰਦੇ ਔਰ ਜਦੋਂ ਧਰਨਾ ਦਿੰਦੇ ਆ ਕਮਾਲ ਦੀ ਗੱਲ ਤਾਂ ਇਹ ਆ ਉਤੋਂ ਡਾਂਗਾ ਪੈਂਦੀਆਂ ਨੇ ਉਤੋਂ ਇਹਨਾਂ ਦੇ ਪਰਚੇ ਆਉਂਦੇ ਆ ਇਹਨਾਂ ਦੀਆਂ ਪੱਗਾਂ ਲਾਈਆਂ ਜਾਂਦੀਆਂ ਨੇ ਨੋਟੀਫਿਕੇਸ਼ਨ ਸਰਕਾਰ ਕਮੇ ਇਹ ਸਰਕਾਰ ਨੂੰ ਵੈਦ੍ਹਾ ਯਾਦ ਕਰਾਉਣ ਤੇ ਉਤੋਂ ਡਾਂਗਾ ਖਾ ਕੇ ਆਉਂਦੇ ਪਰਚੇ ਕਰਾ ਕੇ ਆਉਂਦੇ ਪੱਗਾਂ ਲਵਾ ਕੇ ਆਉਂਦੇ ਕਿ ਇਹ ਬਦਲਾਅ ਆ ਭਾਈ ਔਰ ਇਹੀ ਇਹ ਵੀਡੀਓ ਵੀ ਮੈਂ ਸ਼ੇਅਰ ਕਰੂੰਗਾ ਅਸਰ ਪ੍ਰੇਤ ਝੂਠ ਦਾ ਬਾਦਸ਼ਾਹ ਪਲਟੂ ਰਾਮ ਭਗਵੰਤ ਮਾਨ ਆ ਬੈਠਿਆ ਇਹਦੀ ਵੀਡੀਓ ਉਹਨੇ ਮੈਂ ਥੱਲੇ ਚਲਾਉਂਗਾ ਵਖਾ ਦੇਉਂ ਵੀ ਚਲਾ ਕੇ ਇਹ ਹੈਗੀ 21 ਅਕਤੂਬਰ 2022 ਪੰਜਾਬ ਦੇ ਸਾਰੇ ਮੁਲਾਜ਼ਮਾਂ ਨੂੰ ਖੁਸ਼ਖਬਰ ਖੁਸ਼ਖਬਰੀ ਦੇ ਰਹੇ ਆਂ ਪੰਜਾਬ ਵਿੱਚ ਅਸੀਂ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰ ਰਹੇ ਹਾਂ ਜੀਆ ਭਗਵੰਤ ਮਾਨ ਦੱਸੋ ਭਾਈ ਕੀ ਨਹਿ ਗਿਆ ਗਾਰੰਟੀ ਤੇ ਕੀ ਕੋਈ ਭਰੇ ਕਰੇ ਭਰੋਸਾ ਪਿੱਛੇ ਫੋਟੋ ਕਿਦੀ ਲਾਈ ਆ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦੇ ਫੋਟੋ ਥੱਲੇ ਬਹਿ ਕੇ ਬਾਬਾ ਸਾਹਿਬ ਅੰਮ੍ਰਿਤਕਰ ਸਾਹਿਬ ਦੀ ਫੋਟੋ ਥੱਲੇ ਬਹਿ ਕੇ ਤੁਸੀਂ ਇਸ ਕਿਸਮ ਦਾ ਝੂਠ ਮਾਰੋ ਝੂਠੀਆਂ ਸੋਹਾ ਖਾਓ ਲੋਕਾਂ ਦੇ ਨਾਲ ਮਜ਼ਾਕ ਕਰੋ ਕਿ ਲੋਕ ਕਿਸੇ ਮਤਲਬ ਇਹ ਵੇਖਣ ਕਿ ਕੀ ਗੱਲ ਦਾ ਭਰੋਸਾ ਕਾਦਾ ਕੰਮ ਚਲੋ ਮੈਂ ਇਹ ਗੱਲਾਂ ਬਾਅਦ ਚ ਕਰੂੰਗਾ ਫਿਰ ਇਹਨਾਂ ਨੇ ਇਹ ਪੂਰੇ ਇਸ਼ਤਿਹਾਰ ਦਿੱਤੇ ਅੱਬਾ ਇਸ਼ਤਿਹਾਰ ਦਿਖਾ ਰਿਹਾ ਜੀ ਚ ਲੱਗਿਆ ਪੰਜਾਬ ਮੇ ਓਪੀਐਸ ਕੀ ਨੋਟੀਫਿਕੇਸ਼ਨ ਜਾਰੀ ਕਰਮਚਾਰੀਆਂ ਕੇ ਸਾਥ ਖੜੀ ਭਗਵੰਤ ਮਾਨ ਦੀ ਸਰਕਾਰ ਆ ਅਗਲਾ ਆ ਸੀਐਮ ਸਾਹਿਬ ਫੇਰ ਕਰਦੇ ਆ ਜੀ 18 ਨਵੰਬਰ ਨੂੰ ਕੈਬਨਿਟ ਮੀਟਿੰਗ ਮੇ ਸੀਐਮ ਭਗਵੰਤ ਮਾਨ ਨੇ ਕੀਆ ਬੜਾ ਐਲਾਨ 올ਡ ਪੈਨਸ਼ਨ ਸਕੀਮ ਕੋ ਲਾਗੂ ਕਰਨੇ ਲਈ ਜਾਰੀ ਕੀਤੀ ਨੋਟੀਫਿਕੇਸ਼ਨ ਅੱਗੇ 100% ਪਾਇਆ ਮੈਂ ਹੈਰਾਨ ਹੁਨਾ ਕਿ ਹੁਣ ਇਹ ਵਿਚਾਰੇ ਟਾਈਮ ਮੰਗਦੇ ਆ ਇਹਨਾਂ ਨੂੰ ਟਾਈਮ ਵੀ ਨਹੀਂ ਮਿਲਦਾ ਡਾਂਗਾ ਜਰੂਰ ਪੈਂਦੀ ਹੈ ਇਹ ਹਾਲਾਤ ਬਣੇ ਔਰ ਇਹ ਹਰਿਆਣੇ 'ਚ ਇਹਨਾਂ ਨੇ ਰੈਲੀ ਕੀਤੀ ਉੱਥੇ ਕੇਜਰੀਵਾਲ ਸਾਹਿਬ ਆਪ ਟਵੀਟ ਕਰਦੇ ਆ ਹਰਿਆਣੇ ਕੀ ਸਭੀ ਸਰਕਾਰੀ ਕਰਮਚਾਰੀਆਂ ਕੋ ਮੇਰਾ ਭਰੋਸਾ ਹੈ ਅਗਲੀ ਵਾਰੀ ਭਾਜਪਾ ਭਗਾਓ ਬਗਾਕਰ ਆਪकी ਸਰਕਾਰ ਬਣਾਓ ਹਮ 올ਡ ਪੈਨਸ਼ਨ ਸਕੀਮ ਲਾਗੂ ਕਰੇਗੇ ਜੈਸੇ ਪੰਜਾਬ ਮੇ ਹਮਨੇ ਕੀ ਔਰ ਅੱਗੇ ਕੀ ਲਿੰਗਦੇ ਹਰਿਆਣਾ ਕੇ ਕਰਮਚਾਰੀਆਂ ਉਪਰ ਵਾਟਰ ਕੈਨਨ ਕਾ ਇਸਤੇਮਾਲ ਪੂਰੀ ਤਰਾ ਤਾਨਾਸ਼ਾਹੀ ਦਿਖਾ ਦਿਖਾਤਾ ਹੈ ਐਮਲ ਖੱਟਰ ਮੁੱਖ ਮੰਤਰੀ ਕੋ ਮੈਂ ਪੁੱਛਣਾ ਚਾਹੁੰਨਾ ਕਿ ਨਹੀਂ ਸ਼ਾਹ ਤੁਸੀਂ ਇੱਡੇ ਬੇਸ਼ਰਮ ਬੰਦੇ ਇੱਥੇ ਵੀ ਵਾਟਰ ਕੈਨਨ ਛੱਡੋ ਇੱਥੇ ਡਾਂਗਾ ਪੈਂਦੀਆਂ ਨੇ ਧੀਆਂ ਪਹਿਣਾ ਦੀਆਂ ਚੁੰਨੀਆਂ ਲਾਈਆਂ ਜਾਂਦੀਆਂ ਨੇ ਪੱਗਾਂ ਰੋਲੀਆਂ ਜਾਂਦੀਆਂ ਨੇ ਔਰ ਉਲਟੇ ਪਰਚੇ ਦਿੱਤੇ ਜਾਂਦੇ ਤੇ ਇਹ ਸਮਾ ਮੰਗਣ ਤੇ ਉਹਦਾ ਉਲਟ ਕੀ ਆ ਇਹਨਾਂ ਨੂੰ ਪਰਚਾ ਤੇ ਡਾਂਗਾ ਮਿਲਦੀਆਂ ਨੇ ਆ ਅੱਗੇ ਕੇਜਰੀਵਾਲ ਸਾਹਿਬ ਦੀ ਟਵੀਟ ਵਾਓ ਅ ਗ੍ਰੇਟ ਡਿਸੀਜਨ 올 ਗਵਰਨਮੈਂਟ empioyes ਅਕ੍ਰੋਸ ਇੰਡੀਆ ਵਾਂਟ 올 ਪੈਨਸ਼ਨ ਸਕੀਮ ਟੂ ਬੀ ਰਿਸਟੋਰਡ ਥੱਲੇ ਕੀ ਸ਼ੇਅਰ ਕਰ ਰਹੇ ਜਿਹੜੀ ਭਗਵੰਤ ਮਾਨ ਨੇ ਇਹ ਨੋਟੀਫਿਕੇਸ਼ਨ ਕੀਤੀ ਸੀ ਇਸ ਕਿਸਮ ਦਾ ਝੂਠ ਇੱਕ ਜਗ੍ਹਾ ਨਹੀਂ अनेका ਵਾਰੀ ਮੈਂ ਅੱਜ ਇਸ ਸਾਰੀਆਂ ਵੀਡੀਓ ਟਵੀਟ ਕਰਨ ਦਾ ਸ਼ੇਅਰ ਕਰਨ ਦਾ ਮਤਲਬ ਤਾਂ ਹੈ ਔਰ ਕਰੋੜਾਂ ਰੁਪਏ ਦੇ ਇਸ਼ਤਿਹਾਰ ਇਹਨਾਂ ਨੇ ਇਸ਼ਤਿਹਾਰ ਦੀ ਮੈਂ ਕਾਪੀ ਉਖਾ ਰਿਹਾ ਜਿਹੜੇ ਇਹਨਾਂ ਨੇ ਇਸ਼ਤਿਹਾਰ ਦਿੱਤੇ ਕਿ ਇੱਕ ਵਾਰ ਫਿਰ ਪੰਜਾਬੀਆਂ ਦੇ ਹੱਕ ਵਿੱਚ ਚੱਲਿਆ ਭਗਵੰਤ ਮਾਨ ਦਾ ਹਰਾ ਪੈਨ ਦਿੱਤੀ ਦੀਵਾਲੀ ਦਾ ਤੋਪਾ 올ਡ ਪੈਨਸ਼ਨ ਸਕੀਮ ਬਾ ਇਹ ਕੇਜਰੀਵਾਲ ਸਾਹਿਬ ਰਾਗਵ ਚੱਡਾ ਇਹਨਾਂ ਦੇ ਵਜ਼ੀਰ ਇਹਨਾਂ ਦੇ ਐਮਪੀ ਸੁਸ਼ੀਲ ਰਿੰਕੂ ਐਮਐਲਏ ਸਾਹਿਬ ਮਹਾਲੀ ਤੋਂ ਮੈਂ ਕਿੰਨਾ-ਕਿੰਨਾ ਦੀਆਂ ਚਿੱਠੀਆਂ ਮੁਖਾਵਾਂ ਬਹੁਤ ਲੰਮਾ ਚੌੜਾ ਚਿੱਠਾ ਅੱਗੇ ਮੈਂ ਸਮਾਂ ਵੱਧ ਲੈ ਗਿਆ ਮੈਂ ਗੱਲ ਤਾਂ ਕਰਦਿਆਂ ਕਿ ਭਾਈ ਮੁਲਾਜ਼ਮਾਂ ਦੇ ਨਾਲ ਤੁਸੀਂ ਵੱਡਾ ਵਾਅਦਾ ਕੀਤਾ ਸੀ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨਾ ਮੁਲਾਜ਼ਮਾਂ ਦੀ 올ਡ ਪੈਨਸ਼ਨ ਸਕੀਮ ਦੀ ਬਹਾਲੀ ਕਰਨੀ ਔਰ ਸਰਕਾਰ ਬਣੇ ਨੂੰ 2 ਸਾਲ ਪੂਰੇ ਹੋ ਗਏ ਆ ਤੀਜਾ ਸਾਲ ਚੜ ਪਿਆ ਚੌਥੇ ਸਾਲ ਤੋਂ ਬਾਅਦ ਤਾਂ ਕੋਈ ਪੁੱਛਦਾ ਹੀ ਨਹੀਂ ਪੰਜਵੇਂ ਸਾਲ ਨੂੰ ਤਾਂ ਕੰਮ ਹੀ ਮੁੱਕ ਜਾਂਦਾ ਸਰਕਾਰਾਂ ਦਾ ਔਰ ਨੋਟੀਫਿਕੇਸ਼ਨ ਕਰਕੇ ਪਹਿਲੇ 6 ਮਹੀਨਿਆਂ ਦੀ ਨੋਟੀਫਿਕੇਸ਼ਨ 18 ਨਵੰਬਰ ਦੀ ਨੋਟੀਫਿਕੇਸ਼ਨ ਹੋਈ 2022 ਚ ਔਰ ਹੁਣ 24 ਚੜ ਗਿਆ ਤੇ 올ਡ ਪੈਨਸ਼ਨ ਸਕੀਮ ਬਹਾਲ ਨਹੀਂ ਹੋ ਰਹੀ ਤੇ ਜੇ ਸਮਾਂ ਮੰਗਣ ਇਹਨਾਂ ਨੂੰ ਅੱਗੇ ਕੁੱਟ ਪੈਂਦੀ ਆ ਇਹਨਾਂ ਨੂੰ ਛੇਤਰਪਰੇਡ ਹੁੰਦੀ ਆ ਇਹਨਾਂ ਦੀ ਲੋਕੋ ਜਾਗ ਜੋ ਇਹ ਪਲਟੂ ਰਾਮ ਭਗਵੰਤ ਮਾਨ ਝੂਠਿਆਂ ਦਾ ਬਾਦਸ਼ਾਹ ਭਗਵੰਤ ਮਾਨ ਔਰ ਕੇਜਰੀਵਾਲ ਸਾਹਿਬ ਜਿਨ੍ਹਾਂ ਨੇ ਬਦਲਾਵ ਦੇ ਨਾਂ ਤੇ ਪੰਜਾਬੀਆਂ ਦੇ ਨਾਲ ਪੰਜਾਬ ਦੇ ਨਾਲ ਸਭ ਤੋਂ ਵੱਡਾ ਧੋਖਾ ਤੇ ਧਰੋਖ ਮਾਇਆ ਇਸ ਲਈ ਮੇਰਾ ਇਹ ਕਹਿਣ ਦਾ ਫਰਜ ਅੱਜ ਤੁਹਾਡੇ ਰੂਪ ਰੂਪ ਹੋਣ ਦਾ ਮਕਸਦ ਇਹ ਸੀ ਕਿ ਸਵੇਰੇ ਬਹੁਤ ਵੱਡੀ ਵਿਸ਼ਾਲ ਰੈਲੀ ਬਜਟ ਤੋਂ ਇੱਕ ਦਿਨ ਪਹਿਲਾਂ 4 ਤਰੀਕ ਨੂੰ ਮੋਹੱਲੀ ਚ ਸੀਪੀਐਫ ਕਰਮਚਾਰੀ ਯੂਨੀਅਨ 올ਡ ਪੈਨਸ਼ਨ ਵਾਲੀ ਨੂੰ ਲੈ ਕੇ ਖੱਟੇ ਹੋ ਰਿਹਾ ਆਓ ਸਾਰੇ ਉਹਨਾਂ ਦਾ ਸਾਥ ਦੇਈਏ ਵੱਧ ਤੋਂ ਵੱਧ ਉਹਨਾਂ ਨੂੰ ਸਾਥ ਦੇ ਕੇ ਇਹ ਝੂਠੀ ਭਗਵੰਤ ਮਾਨ ਦੀ ਸਰਕਾਰ ਨੂੰ ਜਗਾਉਣ ਦਾ ਕੰਮ ਕਰੀਏ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ